बहुत बहुत धन्यवादी हूँ पुलिस प्रशासन का, मीडिया का, उन्होंने टाइम निकाल के एक ऐसी अवेयरनेस बच्चों को दी। बहुत सारी बातें हमें आज की डेट में हमें भी नहीं पता होती। ट्रैफिक रूल्स का कितना इंपॉर्टेंट रोल है आज हमारी लाइफ में। एक छोटा बच्चा भी साइकिल पे जाना पसंद नहीं करता, उसको भी स्कूटर चाहिए। उसको पता नहीं होता कि वो स्कूटर चलाने की एज से कम एज का है उसका।
ਮਹਿਲਾ ਮਿੱਤਰ, ਠੀਕ ਹੈ, ਸੁਣਿਆ ਕਦੇ ਨਾਮ? ਪੰਜਾਬ ਸਰਕਾਰ ਹੈ ਨਾ ਜਿਹੜੀ, ਉਹਨੇ ਇੱਕ ਐਪ ਸ਼ੁਰੂ ਕਰੀ ਸੀਗੀ ਪੰਜਾਬ ਪੀਪੀਐਮਐਮ ਦੇ ਨਾਮ ਤੇ, ਜੋ ਕਿ ਔਰਤਾਂ ਦੀ ਸੇਫਟੀ ਲਈ ਤੇ ਸਪੈਸ਼ਲੀ ਹੈਗੀ ਸੀਗੀ ਬੱਚਿਆਂ ਦੀ ਸੇਫਟੀ। ਤੇ ਜੋ ਸੀਨੀਅਰ ਸਿਟੀਜ਼ਨ ਆਉਂਦੇ ਨੇ, ਉਹ ਵੀ ਇਹਦੇ ਅੰਡਰ ਹੀ ਆ ਜਾਂਦੇ ਨੇ। ਉਹਨਾਂ ਦੀ ਸੇਫਟੀ ਲਈ ਇੱਕ ਨੰਬਰ ਚਲਾਇਆ ਗਿਆ ਸੀਗਾ ਜੋ ਟੋਲ ਫ੍ਰੀ ਸੀਗਾ 181, ਠੀਕ ਹੈ। ਸੁਣਿਆ ਕਦੇ? ਨਹੀਂ ਸੁਣਿਆ? ਚਲੋ ਠੀਕ ਹੈ। ਇਹ ਵੈਸੇ ਜੋ ਹੈ ਨੌਲੇਜ ਤੁਹਾਡੇ ਲਈ ਹੈ ਸਪੈਸ਼ਲੀ। ਅਸੀਂ ਸਪੈਸ਼ਲ ਬੱਚਿਆਂ ਨੂੰ ਜ਼ਿਆਦਾ ਸਕੂਲ 'ਚ ਜਾ ਕੇ ਅਸੀਂ ਅਵੇਅਰ ਕਰਦੇ ਹਾਂ ਸੈਕਸ਼ੂਅਲ ਹਰਾਸਮੈਂਟ ਦੇ ਰਿਗਾਰਡਿੰਗ, ਕਿ ਇਹ ਵੈਸੇ ਸੋਚਣ ਦੀ ਗੱਲ
ਦੇ ਵਿੱਚ ਸੋਧ, ਨਵੇਂ ਕਾਨੂੰਨ 'ਚ ਸੋਧ ਕੀਤੀ ਗਈ ਹੈ, ਜਿਹੜਾ ਕਿ 18 ਸਾਲ ਦੀ ਘੱਟ ਉਮਰ ਦੇ ਬੱਚੇ, ਕਿ 18 ਸਾਲ ਦੇ ਘੱਟ ਬਿਨਾਂ ਲਾਇਸੈਂਸ ਕੋਈ ਵੀ ਜਿਹੜਾ ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨ ਨਹੀਂ ਚਲਾਉਣਗੇ। ਇਹਦੇ ਵਿੱਚ ਸਖਤ ਸਜ਼ਾਵਾਂ ਦਿੱਤੀਆਂ ਗਈਆਂ ਹਨ। ਤਾਂ ਇਸ ਤੋਂ ਬਚਣ ਲਈ ਇਹਨਾਂ ਆਪਣੇ ਮਾਤਾ ਪਿਤਾ ਜਿਹਦਾ ਅਧਿਕਾਰੀ ਤੌਰ ਤੇ ਮਨਾਹੀ ਹੈ। ਦੇਖੋ ਬੱਚੋ, ਪਹਿਲਾਂ ਐਕਟ 1988 ਦੀ ਧਾਰਾ 4 ਦੇ ਅਧੀਨ 16 ਸਾਲ ਦੀ ਉਮਰ ਦੇ ਬੱਚਿਆਂ ਦਾ ਇੱਕ ਡਰਾਈਵਿੰਗ ਲਾਇਸੈਂਸ ਬਣਾਇਆ ਗਿਆ ਸੀਗਾ।
बहुत बहुत धन्यवादी हूँ पुलिस प्रशासन का, मीडिया का, उन्होंने टाइम निकाल के एक ऐसी अवेयरनेस बच्चों को दी। बहुत सारी बातें हमें आज की डेट में हमें भी नहीं पता होती। ट्रैफिक रूल्स का कितना इंपॉर्टेंट रोल है आज हमारी लाइफ में। एक छोटा बच्चा भी साइकिल पे जाना पसंद नहीं करता, उसको भी स्कूटर चाहिए। उसको पता नहीं होता कि वो स्कूटर चलाने की एज से कम एज का है।
ठीक है सर।
यहाँ पे आ।
ਸਰ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਸਰ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਅੱਜ ਸਾਡਾ ਜੀ ਅੱਜ ਐਸਡੀ ਪਬਲਿਕ ਸਕੂਲ ਰਾਜਪੁਰਾ ਵਿਖੇ ਆਏ ਸੀਗੇ। ਸਾਡੀ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਜੀ ਸਾਡੇ ਨਾਲ ਨੇ, ਦਿਨੇਸ਼ ਵਰਮਾ ਜੀ ਨੇ, ਮੈਡਮ ਜੀ ਨੇ, ਪ੍ਰਿੰਸੀਪਲ ਮੈਮ ਨੇ ਜੀ। ਤਾਂ ਅਸੀਂ ਬੱਚਿਆਂ ਨੂੰ ਜੀ ਇਹ ਦੱਸਿਆ ਹੈ ਕਿ ਵੀ ਜਿਹੜਾ ਕਿ 16 ਸਾਲ ਤੋਂ ਇੱਕ ਲਾਇਸੈਂਸ ਬਣਦਾ ਜੀ, ਉਹ ਲਾਇਸੈਂਸ ਕੀ ਹੈ ਜੀ, 50 ਸੀਸੀ ਵਾਲਾ ਇੰਜਨ ਵਾਲੇ ਵਹੀਕਲ ਹੀ ਇਹ ਚਲਾ ਸਕਦੇ ਨੇ। ਜਿਹੜੇ ਕਿ ਬੱਚੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹ ਇਹ ਨਵੇਂ ਕਾਨੂੰਨ ਦੇ ਤਹਿਤ ਧਾਰਾ 199 ਏ, ਧਾਰਾ 199 ਬੀ ਦੇ ਤਹਿਤ ਜੇਕਰ ਕੋਈ ਵੀ ਬੱਚਾ ਸਾਨੂੰ ਚੈਕਿੰਗ ਦੌਰਾਨ ਪਾਇਆ ਗਿਆ ਤਾਂ ਉਸ ਨੂੰ 3 ਸਾਲ ਦੀ ਕੈਦ ਤੇ 25,000 ਰੁਪਏ ਜੁਰਮਾਨਾ ਹੈ। ਇਸ ਲਈ ਸਰ, ਉਹਨਾਂ ਤੋਂ ਬਚਣ ਲਈ ਅਸੀਂ ਲੋਕ ਜਾ ਕੇ ਵੱਖ-ਵੱਖ ਸਕੂਲਾਂ 'ਚ ਜਾ ਕੇ ਜਾਗਰੂਕ ਕੈਂਪ ਲਗਾ ਰਹੇ ਹਾਂ। ਤਾਂ ਇਹ ਬੱਚਿਆਂ ਨੂੰ ਅਸੀਂ ਕਲੀਅਰ ਸਮਝਾਇਆ ਜੀ। ਸਾਨੂੰ ਆ ਕੇ ਕਈ ਵਾਰੀ ਸਾਨੂੰ ਕੁਐਸਚਨ ਕਰਦੇ ਨੇ ਜਦੋਂ ਅਸੀਂ ਚੈਕਿੰਗ ਕਰਦੇ ਹਾਂ ਕਿ ਅਸੀਂ ਐਕਟਿਵਾ ਚਲਾ ਸਕਦੇ ਹਾਂ, ਕਿਉਂਕਿ ਉਹ ਵਿਦਆਊਟ ਗੇਅਰ ਹੈ। ਜਦੋਂ ਇਹ ਐਕਟ ਬਣਿਆ ਸੀ ਜੀ ਸਨ 1988 ਦੇ ਵਿੱਚ, 1900 ਐਕਟ ਇਹ 1988 ਧਾਰਾ 4 ਦੇ ਵਿੱਚ, ਉਸ ਦੇ ਵਿੱਚ ਕਲੀਅਰ ਕੀਤਾ ਗਿਆ ਸੀਗਾ ਵੀ ਜਿਹੜਾ ਬੱਚੇ ਦਾ 16 ਸਾਲ ਤੋਂ ਉੱਤੇ ਦੇ ਲਾਇਸੈਂਸ, ਇੱਕ ਲਾਇਸੈਂਸ ਇਸ਼ੂ ਹੁੰਦਾ ਹੈ, ਜਿਹਦੇ ਕੋਲ ਲਾਇਸੈਂਸ ਹੋਏ ਉਹੀ ਚਲਾ ਸਕਦਾ, ਬਟ ਉਹ 50 ਸੀਸੀ ਇੰਜਨ ਤੱਕ ਹੀ ਉਹ ਚਲਾ ਸਕਦਾ। ਜਿਹੜਾ ਐਕਟਿਵਾ ਹੈ, ਉਹਦੀ ਜਿਹੜੀ ਇੰਜਨ ਹੈ ਜੀ, ਉਹ 110 ਸੀਸੀ ਹੈ, ਉਹ ਇਸ ਵਿੱਚ ਨਹੀਂ ਆਉਂਦਾ। ਇਸ ਲਈ ਜਿਹੜਾ ਵੀ ਬੱਚਾ ਹੁਣ 18 ਸਾਲ ਤੋਂ ਘੱਟ ਉਮਰ ਦਾ, ਉਹਦਾ ਕੋਈ ਲਾਇਸੈਂਸ ਨਹੀਂ ਬਣਦਾ, 18 ਸਾਲ ਤੋਂ ਉੱਤੇ ਜਾ ਕੇ ਬਣਦਾ ਹੈ ਤੇ ਇਸ ਲਈ ਉਹੀ ਵਹੀਕਲ ਵਰਤੋਂ 'ਚ ਲਿਆ ਸਕਦਾ ਹੈ। ਤੇ ਅਸੀਂ ਹੁਣ ਇਹ ਜਾ ਕੇ ਸਕੂਲ ਦੇ ਵਿੱਚ ਆ ਕੇ ਜੀ, ਸਕੂਲ ਦੇ ਸਹਿਯੋਗ ਨਾਲ, ਦੀਪਕ ਚਾਵਲਾ ਟ੍ਰੈਫਿਕ ਮਾਰਸ਼ਲ ਜੀ, ਸਾਡੇ ਤੁਹਾਡੀ ਪ੍ਰੈਸ ਦੇ ਸਹਿਯੋਗ ਨਾਲ ਅਸੀਂ ਸਾਰੇ ਲੋਕਾਂ 'ਚ ਅਵੇਅਰਨੈਸ ਕਰ ਰਹੇ ਹਾਂ ਕਿ ਵੀ ਇਸ ਕਾਨੂੰਨ ਤੋਂ ਬਚਿਆ ਜਾਵੇ, ਕਿਉਂਕਿ ਸਜ਼ਾਵਾਂ ਸਖਤ ਨੇ। ਤਾਂ ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੇ ਜੀ, ਸਾਡੇ ਜ਼ਿਲ੍ਹੇ ਦੀ ਸਾਰੀ ਪਟਿਆਲਾ ਪੁਲਿਸ ਹੈ ਜੀ ਜਿਹੜੀ ਹੈ ਪੂਰੀ ਤਤਪਰ ਹੈ, ਉਹ ਸਾਰੇ ਲੋਕਾਂ ਦੇ ਵਿੱਚ ਅਵੇਅਰਨੈਸ ਕਰ ਰਹੀ ਹੈ ਤਾਂ ਜੋ ਕੋਈ ਵੀ ਹੈ ਸਾਡਾ ਕੋਈ ਕਿਸੇ ਚਲਾਨ ਕਰਨਾ ਜਾਂ ਸਾਡਾ ਨੁਕਸਾਨ ਕਰਨਾ ਨਹੀਂ, ਕਿਉਂਕਿ ਸਾਨੂੰ ਜੋ ਟ੍ਰੈਫਿਕ ਦੇ ਵਿੱਚ ਲਗਾਇਆ ਗਿਆ ਹੈ ਤਾਂ ਉਹ ਸਾਡੇ ਟ੍ਰੈਫਿਕ ਦਾ ਇਹੀ ਮਕਸਦ ਹੁੰਦਾ ਕਿ ਅਸੀਂ ਲੋਕਾਂ ਨੂੰ ਜਾ ਕੇ ਜਾਗਰੂਕ ਕਰੀਏ। ਤਾਂ ਅੱਜ ਇਸ ਕਰਕੇ ਜੀ ਅਸੀਂ ਸਕੂਲ ਦੇ ਵਿੱਚ ਇਹ ਬੇਨਤੀ ਲੈ ਕੇ ਆਏ ਸੀ। ਤਾਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਸਕੂਲ ਦੀ ਮੈਨੇਜਮੈਂਟ ਦਾ ਵੀ, ਤੇ ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਕੀਤਾ ਜੀ, ਤੇ ਅੱਗੇ ਤੋਂ ਵੀ ਇਹ ਸਾਡਾ ਸਹਿਯੋਗ ਕਰਦੇ ਰਹਿਣਗੇ, ਅਸੀਂ ਆਸ ਕਰਦੇ ਹਾਂ। ਜੈ ਹਿੰਦ।
ਅੱਜ ਦੇ ਪ੍ਰੋਗਰਾਮ ਦੇ ਬਾਰੇ।
ਅੱਜ ਸਭ ਤੋਂ ਪਹਿਲੇ ਤਾਂ ਅਸੀਂ ਸ਼੍ਰੀ ਓਪੀ ਅਰੋੜਾ ਜੀ, ਡਾਇਰੈਕਟਰ ਸਾਹਿਬ ਐਸਡੀ ਸਕੂਲ, ਤੇ ਸ਼੍ਰੀ ਦਿਨੇਸ਼ ਵਰਮਾ ਜੀ ਤੇ ਪ੍ਰਿੰਸੀਪਲ ਮੈਡਮ ਕਮਲ ਪਹੂਜਾ ਜੀ ਦਾ ਬਹੁਤ ਹੀ thank you ਕਰਦੇ ਹਾਂ ਅਸੀਂ। ਸਾਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਤੇ ਅੱਜ ਜੋ ਸਾਨੂੰ ਵੀ ਐਸਐਸਪੀ ਸਾਹਿਬ ਪਟਿਆਲਾ, ਡੀਐਸਪੀ ਸਾਹਿਬ ਟ੍ਰੈਫਿਕ ਪਟਿਆਲਾ ਅਤੇ ਡੀਐਸਪੀ ਸਾਹਿਬ ਰਾਜਪੁਰਾ ਸ਼੍ਰੀ ਵਿਕਰਮਜੀਤ ਸਿੰਘ ਬਰਾੜ ਜੀ ਦੁਆਰਾ ਜੋ ਵੀ ਹਦਾਇਤਾਂ ਦਿੱਤੀ ਗਈ ਸੀ, ਅਸੀਂ ਅੱਜ ਟ੍ਰੈਫਿਕ ਕਾਨੂੰਨਾਂ ਦੀ ਪਾਲਣਾ ਸੰਬੰਧੀ ਬੱਚਿਆਂ ਨੂੰ ਇੱਥੇ ਆ ਕੇ ਸਮਝਾਇਆ ਤੇ ਜਿਹੜਾ ਨਵਾਂ ਕਾਨੂੰਨ ਬਣਿਆ ਹੈ ਉਸ ਬਾਰੇ ਵੀ ਦੱਸਿਆ। ਤੇ ਸਾਡੇ ਨਾਲ ਟ੍ਰੈਫਿਕ ਇੰਚਾਰਜ ਗੁਰਬਚਨ ਜੀ ਜੋ ਹੈ ਉਹ ਵੀ ਨਾਲ ਹਨ ਤੇ ਸਾਰਾ ਟੀਮ, ਜਿੰਨੀ ਵੀ ਸਾਡੀ ਟ੍ਰੈਫਿਕ ਦੀ ਟੀਮ ਹੈ, ਤੇ ਉਹਨਾਂ ਦਾ ਮੈਂ ਸਭ ਦਾ ਹੀ ਇਸ ਧੰਨਵਾਦ ਕਰਦਾ ਹਾਂ। ਤੇ ਬੱਚਿਆਂ ਨੂੰ ਇੰਸਟਰਕਸ਼ਨ ਦਿੱਤੀ ਗਈ, ਰੂਲ ਰੈਗੂਲੇਸ਼ਨ ਫੋਲੋ ਕਰਨ ਦਾ ਉਹਨਾਂ ਨੂੰ ਦੱਸਿਆ ਗਿਆ।
ਸੇਵਾ ਕੇਂਦਰ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਤੁਸੀਂ ਬਣਾਏ ਹੋ, ਮਾਰਸ਼ਲ ਬਣਾਇਆ?
ਸਰ, ਸਾਂਝ ਕੇਂਦਰ ਰਾਜਪੁਰਾ ਸਬ ਡਿਵੀਜ਼ਨ, ਉੱਥੇ ਵੀ ਮੈਨੂੰ ਇੱਕ ਸੇਵਾ ਦਿੱਤੀ ਗਈ ਹੈ, ਜਿੱਥੇ ਮੈਂ ਕਮੇਟੀ ਮੈਂਬਰ ਪਿਛਲੇ 5-6 ਸਾਲਾਂ ਤੋਂ ਹਾਂ। ਉੱਥੇ ਵੀ ਸਾਡਾ ਜਿਹੜਾ ਪਹਿਲੇ ਮੇਨ ਜਿਹੜਾ ਉੱਥੇ ਪਹਿਲੇ ਕੋਈ ਵੀ ਡੌਰੀ ਦੇ ਕੇਸਿਸ ਨਾਲ related C, as a councillor counselling ਵਿੱਚ ਅਸੀਂ ਉੱਥੇ ਰਹਿੰਦੇ ਸੀ ਤੇ ਜੋ ਵੀ ਸਾਨੂੰ ਪਰਮਾਤਮਾ ਨੇ ਸੇਵਾ ਕਰਾਈ ਹੈ, ਅੱਛੇ ਢੰਗ ਨਾਲ ਕਰ ਰਹੇ ਹਾਂ, ਠੀਕ ਹੋ ਰਿਹਾ ਸੀ।
ਵਰਮਾ ਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਸਕੂਲ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਜਿਹੜਾ ਹੈ ਔਰ ਕਾਨੂੰਨ ਜਿਹੜਾ ਨਵਾਂ ਆਇਆ ਉਹਨੂੰ ਲੈ ਕੇ ਅੱਜ ਇੱਕ ਅਵੇਅਰਨੈਸ ਕੈਂਪ ਲਾਇਆ ਗਿਆ ਸੀਗਾ, ਕੀ ਕਹਿਣਾ ਚਾਹੋਗੇ?
आज हमारे स्कूल में ट्रैफिक इंचार्ज गुरबचन जी, उनकी टीम बच्चों को ट्रैफिक रूल्स के बारे में अवेयर करने के लिए एक सेमिनार किया है। बच्चों को अवेयरनेस की बातें बताई हैं, ट्रैफिक रूल्स फॉलो करने की बातें बताई हैं। मैं स्कूल मैनेजमेंट की तरफ से, स्टाफ की तरफ से, स्कूल के बच्चों की तरफ से और अपनी तरफ से पूरी ट्रैफिक टीम का, ट्रैफिक पुलिस टीम का धन्यवादी हूँ। उन्होंने हमें ऐसी बातें बताई जो कई बारी बच्चे बहुत इग्नोर कर जाते हैं, उनको नहीं पता होती, बल्कि बच्चों को ये भी एक एश्योर किया है कि घर में जाके अपने पेरेंट्स को भी बताएं कि हमारे स्कूल में ऐसे ऐसे आज एक ट्रैफिक रूल्स का सेमिनार हुआ है, उसमें अच्छी अच्छी बातें बताई गई उनके। और मैं ट्रैफिक डिपार्टमेंट को, गुरबचन जी को, इनकी टीम को स्कूल की तरफ से ये एश्योरेंस देता हूँ कि हमारे बच्चे बिल्कुल डिसिप्लिन्ड होके, अगर कोई छोटा बच्चा गाड़ी चलाता है, स्कूटर चलाता है और लाइसेंस उसके परव्यू में आता है तो वो ज़रूर फॉलो करेगा और हम लोग इसका पूरा ध्यान रखेंगे स्कूल की तरफ से भी। और मैं मीडिया पर्सनल का भी, आप सब लोगों का भी बहुत बहुत धन्यवादी हूँ, जिनके थ्रू प्रशासन के साथ मिलके आपने ये इस चीज़ को हाईलाइट करने के लिए इनका साथ दे रहे हैं और पूरे समाज को जागरूक कर रहे हैं कि ट्रैफिक रूल्स को फॉलो किया जाए। Thank you very much. Thank you.